ਮੈਂ ਬਰੋਨ ਲੱਗਦਾ ਰਹਿਣ ਵਾਲਾ ਆ ਅੱਦਰ ਭਾਈ ਹੁਣੇ ਅੱਧਾ ਘੰਟਾ ਪਹਿਲੇ ਇੱਕ ਵਿਸਪੋਰਿੰਗ ਹੋਇਆ ਜਿੱਦਾਂ ਬੜੀ ਆਵਾਜ਼ ਜੀ ਚੱਲੀ ਹੈ ਤੇ ਬੜੀ ਅੱਗ ਜੀ ਨਿਕਲੀ ਹੈ ਬੜਾ ਵਿਸਪੋਰਿੰਗ ਵੀ ਸਪੋਰਟ ਹੈ ਜਾਣੀਗੀ ਬੜਾ ਧਮਾਕਾ ਹੈ ਬੜਾ ਆਇਆ ਲੋਕੇ ਸਾਡੇ ਮਹੱਲੇ ਦੇ ਵੀ ਸਾਰੇ ਉੱਠ ਕੇ ਆਏ ਨੇ ਕੀ ਬੜਾ ਪਤਾ ਨਹੀਂ ਕਿਦਾਂ ਪਟਾਕਾ ਹੈ ਬੜੀ ਜ਼ੋਰ ਦੀ ਛੱਲਿਆ ਹੈ ਪਤਾ ਲੱਗਿਆ ਕੋਈ ਕੀ ਚੀਜ਼ ਤਾਂ ਹੈ ਨਹੀਂ ਭਾਈ ਇਹ ਨਹੀਂ ਪਤਾ ਲੱਗਾ ਕਿਸ ਚੀਜ਼ ਹੈ ਕੋਈ ਨੁਕਸਾਨ ਨਹੀਂ ਹੋਇਆ ਜਨਮਾਲ ਦਾ ਖਤਰਾ ਕਿਸੇ ਨੂੰ ਨਹੀਂ ਹੈ ਕੋਈ ਟੁੱਟ ਨਹੀਂ ਕੀ ਲੱਗਦਾ ਤੁਹਾਨੂੰ ਕੀ ਹੋ ਸਕਦਾ ਭਾਈ ਕੋਈ ਪਟਾਕਾ ਬਡੂਕਾ ਵੀ ਹੋ ਸਕਦਾ ਜਾਂ ਤੇ ਕੋਈ ਸਪੋਰਟ ਆਈ ਕੋਈ ਚੀਜ਼ ਇਦਾਂ ਨਹੀਂ ਵੀ ਹੋ ਸਕਦੀ ਹੈ। ਹਵਾਏ ਬਈ ਬਹੁਤ ਜ਼ੋਰ ਦੀ। ਕੋਈ ਪੁਲਿਸ ਵਾਲੇ ਮੋਕੇ। ਹਵਾਏ ਤੇ ਘਟੂ ਘਟਾ ਕਿਲੋਮੀਟਰ ਦੂਰ ਤੱਕ ਗਈ ਹੋਣੀ ਹੈ। ਜਿੱਦਾਂ ਹੀ ਪਹੁੰਚੇ ਮੋਕੇ ਤੇ। ਅਧਿਕਾਰੀ ਭਾਈ ਆਏ 15 ਮਿੰਟ ਬਾਅਦ ਆਏ। ਜਦੋਂ ਉਹਨਾਂ ਨੂੰ ਪਤਾ ਲੱਗਾ। ਗੱਲ ਵਾਲੇ ਘਰੋਂ ਆਏ ਆਂ ਇਹ ਕੰਮ ਕਰਨ। ਹਾਂਜੀ। ਸਾੜੇ ਲੱਗੇ ਜਿਐ ਆਪਣੇ ਆਪਣੇ ਕੰਮ ਕਰਨ। ਪਾਰ ਅੱਗ ਲਾਈਦੀ ਕਹਿੰਦੇ ਧੂੰਆਂ ਫੇਕਦਾ ਸੀ। ਅੱਛਾ। ਧਮਾਕਾ ਦਾਦਾ ਹੋਇਆ। ਸਾਡੇ ਵਾਲੇ ਤੱਕ ਵੀ ਕੰਨ ਸੁਣਨਗੇ ਆ। ਐਨੀ ਰੇਂਜ। ਲੋਆਂ ਟਾ ਅੱਗ ਦਾ ਉਠਾ ਉਸ ਵੇਲੇ ਤੱਕ ਗਿਆ ਉੱਪਰ ਉਸ ਸਵਾਰ ਆਇਆ ਕੋ 15-20 ਮਿੰਟਾਂ ਬਾਅਦ ਮੁਲਾਇਮ ਵੀ ਆ ਗਏ ਐ ਨਹੀਂ ਪਤਾ ਜੀ ਕੀ ਲੱਗਦਾ ਸਾਨੂੰ ਕੀ ਹੋ ਸਕਦਾ ਉਹ ਜੇਸਾ ਆਦਮਾ ਪਾਇਆ ਮੜਿਆ ਤਾਂ ਕਦੀ ਤੇ ਮਾ ਕਾ ਸੁਣਿਆ ਨਹੀਂ ਤਾਂ तिसरा ਪਣ ਨੀਓ ਬਰੋਲ ਨਗਰ ਬ੍ਰਿਜ ਤੇ ਲਾਗੀ ਖੜੇ ਆ ਤੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਉੱਥੇ ਕੋਈ ਸਾਊਂਡ ਆਈ ਹੈ ਕਾਫੀ ਜ਼ਿਆਦਾ ਕਿਸ ਤਰ੍ਹਾਂ ਲੱਗਿਆ ਕੋਈ ਬਲਾਸਟ ਹੋਇਆ ਤੇ ਮੈਂ ਮੌਕੇ ਤੇ ਆ ਕੇ ਦੇਖਿਆ ਖਲੇ ਸਪੌਟ ਵੀ ਦੇਖਿਆ ਤੇ ਇਸ ਤਰ੍ਹਾਂ ਕੋਈ ਬਲਾਸਟ ਵਾਲੀ ਗੱਲ ਹੈ ਨਹੀਂ ਜੋ ਪ੍ਰੀਲੀਮਿਨਰੀ ਮੈਂ ਦੇਖੀ ਹੈ ਕਿ ਮੈਂ ਖੁਦ ਵੀ ਆਰਮੀ ਚ ਰਿਹਾ 12 ਸਾਲ ਸਾਡਾ ਸੀ ਕੰਮ ਚ ਆਪਣਾ ਤਜਰਬਾ ਵੀ ਸੀ ਤੇ ਕੋਈ ਮਤਲਬ ਆਪਾਂ ਕਹਿ ਲਈਏ ਕਿ ਵੀ ਕੋਈ ਆਰਡੀਐਕਸ ਜਾਂ ਇਸ ਤਰ੍ਹਾਂ ਦਾ ਬਲਾਸਟ ਵੀ ਜਿਹੜਾ ਸਪੈਸ਼ਲੀ ਡਿਜ਼ਾਈਨਡ ਕਿਸਨੇ ਕੋਈ ਆਈਡੀ ਲਗਾਈ ਹੋਈ ਹੈ ਅਸਲਾ ਪ੍ਰੀਲੀਮਨਰੀ ਜੋ ਮੈਂ ਦੇਖਿਆ ਮੋਕਾ ਚ ਮਨੁਸਰਾਂ ਲੱਗਿਆ ਇਹਦਾ ਰੀਜ਼ਨ ਇਹ ਲੱਗ ਰਿਹਾ ਜ਼ਿਆਦਾ ਮੈਨੂੰ ਲੱਗ ਰਿਹਾ ਕਿ ਉੱਥੇ ਕੱਚ ਦੀ ਬੋਤਲ ਵੀ ਸੀ ਕਈ ਵਾਰੀ ਕੀ ਹੁੰਦਾ ਜਿਸ ਤਰ੍ਹਾਂ ਬੀਅਰ ਦੀ ਬੋਤਲ ਹੈ ਜਾਂ ਜੀਜੀ ਐਲਕੋਹਲ ਹੁੰਦਾ ਉਹਨੂੰ ਅਗਰ ਆਪਾਂ ਛੱਡ ਦਈਏ ਪੈਂਡੈਂਟ ਤੇ ਇਹ ਜਿਹੜੀ ਅੱਗ ਉੱਪਰੋਂ ਥੱਲੇ ਨੂੰ ਗਈ ਆ ਤੇ ਮੇਬੀ ਕਈ ਵਾਰ ਟੈਂਪਰੇਚਰ ਹਾਈ ਹੁੰਦਾ ਤਾਂ ਜਿਹੜੀ ਬੋਟਲ ਵਗੈਰਾ ਉਹ ਪਾੜ ਜਾਂਦੀ ਹੈ ਤੇ ਐਲਕੋਹਲ ਕੀ ਹੁੰਦਾ ਜਦੋਂ ਪਾੜਦਾ ਤਾਂ ਉਹ ਜਿੰਨਾ ਉਹਦੇ ਵਿੱਚ ਲਿਕਵਿਡ ਹੁੰਦਾ ਉੱਪਰ ਨੂੰ ਐਜ਼ ਅ ਸਪਰੇਅ ਟਾਈਪ ਉੱਪਰ ਨੂੰ ਖਿਲਰਦਾ ਬਟ ਫਿਰ ਵੀ ਆਪਾਂ ਨੂੰ ਇਤਿਆਹਾਦ ਦੇ ਤੌਰ ਤੇ ਏਰੀਆ ਰਾਉਂਡ ਅਪ ਕੀਤਾ ਤੇ ਆਪਣੇ ਕੋਲ ਇੱਕ ਟੀਮ ਹੈ ਸਪੈਸ਼ਲਿਸਟ ਉਹਨੂੰ ਬੁਲਾ ਕੇ ਉਹਨੂੰ ਚੈੱਕ ਕਰਵਾ ਲੈਣੇ ਤੇ ਜਿਹੜੀ ਅੱਗੇ ਕੋਈ ਗੱਲ ਸਾਹਮਣੇ ਆਏਗੀ ਉਹਨੂੰ ਦੱਸ ਦਾਂਗੇ ਬਾਕੀ ਇੱਥੇ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਮੁਰਲੀ ਜਿਹੜੀ ਮੈਂ ਜਿਹੜੀ ਸਪੌਟ ਵੈਰੀਫਾਈ ਕੀਤਾ ਇਹਦੇ ਵਿੱਚ ਕੋ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ ਕੋਈ ਕੀ ਵੀ ਆਈਡੀ ਲੱਗੀ ਸੀ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੈ ਇਹ ਰਜਸ ਨੋਰਮਲ ਲਾਸਟਨ ਦੇ ਦਾ ਵੀ ਮੰਨੀ ਹੈ ਤੇ ਟੈਸਟਿੰਗ ਦਾ ਲੋਕ ਕਹਿ ਜਾ ਰਿਹਾ ਜੀ ਕਾਫੀ ਜੈਕ ਸਾਊਂਡ ਵੀ ਹੈ ਵੀ ਸਾਊਂਡ ਫਿਰ ਮੈ ਤੁਹਾਨੂੰ ਉਹ ਹੀ ਹੈ ਜਿਸ ਤਰ੍ਹਾਂ ਕੋਈ ਬੋਟਲ ਵਗੈਰਾ ਹੁੰਦੀ ਹੈ ਜਦੋਂ ਬੰਦ ਹੁੰਦੀ ਹੈ ਅਲਕੋਹਲ ਦੀ ਜਿਸ ਤਰ੍ਹਾਂ ਉਹ ਇੱਕ ਬੋਟਲ ਸੀ ਕੱਚ ਗਈ ਵੀ ਲੈਟਸ ਸਪੋਜ਼ ਉਹਦੇ ਅੰਦਰ ਕੋਈ ਅਲਕੋਹਲ ਸੀ ਜਿਦਾ ਸ਼ਰਾਬ ਦੀ ਬੋਤਲਾਂ ਜਾਂ ਬੀਅਰ ਦੀ ਬੋਤਲ ਹੈ ਜਦੋਂ ਟੈਂਪਰੇਚਰ ਵੱਧਦਾ ਉਹ ਜਦੋਂ ਬਲਾਸਟ ਹੋਊਗੀ ਕਿ ਨੇਚਰਲੀ ਇਹਦੀ ਆਵਾਜ਼ ਵੀ ਆਉਂਦੀ ਹੈ ਤੇ ਜਿਹੜਾ ਉਹਦੇ ਲਿਕਵਿਡ ਉੱਪਰ ਨੂੰ ਫਿਰ ਜਾਂ ਉਹ ਇੱਕ ਰੀਜ਼ਨ ਬੰਦਾ ਦੂਸਰਾ ਇਹ ਹੈ ਕਿ ਜਦੋਂ ਆਈਡੀ ਵਗੈਰਾ ਦਾ ਬਲਾਸਟ ਹੁੰਦਾ ਨਾ ਉੱਥੇ ਫਿਰ ਆਪਾਂ ਨੂੰ ਉਹਦੇ ਰੈਮਨੈਂਟਸ ਮਿਲਦੇ ਆਂ ਸ਼ਰਾ ਹੁੰਦਾ ਉਹਦੇ ਜ਼ਰੂਰ ਲੱਗੀ ਸਕੀ ਉਹਦੇ ਨਿਸ਼ਾਨ ਮਿਲਦੇ ਆ ਤੇ ਉਹ ਸਾਰੀਆਂ ਚੀਜ਼ਾਂ ਉਹਦੇ ਇਲਾਵਾ ਵਾਇਰਸ ਮਿਲਦੀਆਂ ਲੂਜ਼ ਵਾਇਰ ਜਾਂ ਕੋ ਉਹਦੇ ਪੈਲਟਸ ਮਿਲਦੇ ਆ ਨਿਸ਼ਾਨ ਮਿਲਦੇ ਆ ਤੇ ਇਸ ਤਰ੍ਹਾਂ ਦਾ ਕੋਈ ਪ੍ਰੀਵੀਅਰ ਵੀ ਕੋਈ ਗੱਲ ਨਹੀਂ ਆਈ ਨਾ ਵਾਇਰਸ ਹਨ ਪੈਲਟਸ ਹਨ ਉਹ ਨਿਸ਼ਾਨ ਵੀ ਨਹੀਂ ਆ ਆਪ ਕੋ ਇਸ ਤਰ੍ਹਾਂ ਦਾ ਆਵਾਜ਼ ਇੱਥੇ ਬਹੁਤ ਜ਼ਿਆਦਾ ਕੋਈ ਰਾ ਕੀ ਨੂੰ ਕੋਈ ਨਿਸ਼ਾਨ ਨਹੀਂ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਕੁਝ ਨਹੀਂ ਸੀ ਜੋ ਸਾਊਂਡ ਆਈ ਹੈ ਬਾਕੀ ਇਹਨੂੰ ਸਟਾਰਟ ਹੋਣ ਦਾ ਵੀ ਰੀਜ਼ਨ ਇਹ ਆ ਕਿ ਇੱਥੇ ਕੂੜਾ ਸੀ ਇੱਥੇ ਅੱਗ ਲੱਗ ਭਰਾ ਅੱਗ ਲਗਾਈ ਗਈ ਉਹ ਅੱਗ ਥੱਲੇ ਨੂੰ ਗਈ ਜਦੋਂ ਅੱਗ ਥੱਲੇ ਗਈ ਤਾਂ ਇੱਕ ਜਗ੍ਹਾ ਤੇ ਜਿਹੜਾ ਉੱਥੇ ਜਾ ਕੇ ਇੱਕ ਕਿਸਮ ਦਾ ਤਮਾਕਾ ਹੋਇਆ ਉਹ ਤਮਾਕੇ ਦਾ ਰੀਜ਼ਨ ਜਿਹੜਾ ਆਪਾਂ ਉਹ ਦੇਖਵਾਂਗੇ ਵੈਸੇ ਪ੍ਰੀਲੀਮਿਨਰੀ ਲੱਗ ਰਿਹਾ ਕਿ ਜਿੱਦਾਂ ਅਲਕੋਹਲ ਜਾਂ ਸ਼ਰਾਬ ਦੀ ਕੋਈ ਬੋਤਲ ਸੀ ਜਿਹੜੀ ਟੈਂਪਰੇਚਰ ਜਦੋਂ ਵਧਿਆ ਤੇ ਉਹ ਇੱਕ ਕਿਸਮ ਨਾਲ ਡੈਟੋਨੇਟ ਹੋ ਗਈ ਤਾਂ ਲੋਕਾਂ ਨੂੰ ਕੀ ਮੈਸੇਜ ਹੈ ਤਾਂ ਜਿ ਮੇਰਾ ਇਹ ਮੈਸੇਜ ਹੈ ਕਿ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਕੁਝ ਵੀ ਇਸ ਤਰ੍ਹਾਂ ਦੀ ਗੱਲ ਜਿਹੜੀ ਮੁਢਲੀ ਜਿਹੜੀ ਮੈਂ ਜੀ ਜਾਇਜ਼ਾ ਲਿਆ ਤਾਂ ਕੋਈ ਗੱਲ ਨਹੀਂ ਆਈ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਤੇ ਬਾਕੀ ਨੂੰ ਫਿਰ ਵੀ ਆਪਾਂ ਚੈੱਕ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀ ਬਲਾਸਟ ਸਟਾਈਟੀ ਬਲਾਸਟ ਇਸ ਤਰ੍ਹਾਂ ਦੀ ਕੋਈ